ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ। ਸਾਧ ਸੰਗਤ ਜੀ, ਇੱਕ ਆਪਾਂ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਆ, ਜਿਸ ਨੂੰ ਵੇਖ ਕੇ ਬੜਾ ਮਨ ਨੂੰ ਠੇਸ ਪਹੁੰਚਿਆ ਤੇ ਗੁੱਸਾ ਵੀ ਆਇਆ ਕਿ ਸਾਡੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਬਾਬਾ ਬੁੱਢਾ ਜੀ ਦੀ ਜਿਹੜੀ ਗੱਦੀ ਸੀ ਉਸ ਦੇ ਕਾਬਲ ਉਹਨਾਂ ਨੂੰ ਸਮਝਦੇ ਸੀ, ਗ੍ਰੰਥੀ ਸਾਹਿਬ ਦਾ ਬਹੁਤ ਵੱਡਾ ਸੰਯੋਗ ਹੁੰਦਾ, ਬਹੁਤ ਵੱਡਾ ਯੋਗਦਾਨ ਹੁੰਦਾ ਆ ਕਿ ਸੰਗਤਾਂ ਨੂੰ ਗੁਰਬਾਣੀ ਸੁਣਾਉਣੀ ਤੇ ਨਿਹਾਲ ਕਰਾਉਣਾ। ਪਰ ਅੱਜ ਜੇਕਰ ਸੋਚਿਆ ਜਾਵੇ, ਅੱਜ ਜੇ ਗੱਲ ਕੀਤੀ ਜਾਵੇ ਤੇ ਅੱਜ ਦੇ ਸਮੇਂ ਦੇ ਵਿੱਚ ਉਹ ਕੁਝ ਕੁ ਗ੍ਰੰਥੀ ਇੱਦਾਂ ਦੇ ਆ ਜਿਹੜੇ ਤੁਰਕਾਂ ਵਾਲੀ ਬਿਰਤੀ ਰੱਖ ਕੇ ਬੈਠੇ ਹੋਏ ਨੇ। ਮੈਂ ਵੀਡੀਓ ਜ਼ਿਆਦਾ ਲੰਮੀ ਨਾ ਕਰਾਂ, ਮੈਂ ਗੱਲ ਮੇਨ ਮੁੱਦੇ ਦੀ ਕਰਾਂ। ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਆ ਤੇ ਫੇਸਬੁੱਕ ਦੇ ਉੱਤੇ ਲਾਈਵ ਹੋਇਆ ਤੇ ਇਹ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਸੰਗਤਾਂ ਤੱਕ, ਤਾਂ ਜੋ ਬੱਚੇ ਨੂੰ ਇਨਸਾਫ ਮਿਲ ਸਕੇ। ਪਿੰਡ Gohlwar ਇਹ ਸ੍ਰੀ ਤਰਨਤਾਰਨ ਸਾਹਿਬ ਦੇ ਲਾਗੇ ਪੈਂਦਾ ਆ। ਜਦੋਂ ਆਪਾਂ ਚੱਬੇ ਸਾਹਿਬ ਤੋਂ ਆਪਾਂ ਸ੍ਰੀ ਤਰਨਤਾਰਨ ਸਾਹਿਬ ਨੂੰ ਆਉਂਦੇ ਹਾਂ, ਰਸਤੇ ਵਿੱਚ ਪਿੰਡ ਆਉਂਦਾ Gohlwar। ਉੱਥੇ ਇੱਕ ਨਾ ਗ੍ਰੰਥੀ ਦੇ ਕੋਲ ਸੋਲਾਂ ਸਤਾਰਾਂ ਸਾਲ ਦਾ ਬੱਚਾ ਡਿਊਟੀ ਕਰਦਾ ਸੀ ਪਾਠ ਕਰਨ ਦੀ। ਜਦੋਂ ਉਹ ਪਾਠ ਕਰਨ ਲਈ ਭੇਟਾ ਲੈਣ ਵਾਸਤੇ ਉਹ ਗ੍ਰੰਥੀ ਦੇ ਕੋਲ ਗਿਆ ਤੇ ਉੱਥੇ ਕੋਈ ਗੱਲਬਾਤ ਮੂੰਹ ਦੇ ਨਾਲ ਕੋਈ ਬਹਿਸ ਬਜਾਈ ਹੋਈ ਆ। ਬਹਿਸ ਹੋਣ ਦੇ ਕਾਰਨ ਉੱਥੇ ਉਹਨਾਂ ਦਾ ਝਗੜਾ ਹੋ ਗਿਆ। ਝਗੜਾ ਹੋਣ ਦੇ ਕਾਰਨ ਦੋ ਭਰਾ ਸੀ ਤੇ ਜਿਹੜਾ ਝਗੜਾ ਹੋਣ ਡਿਆ ਸੀ, ਦੂਜਾ ਭਰਾ ਆਪਣੇ ਦੂਜੇ ਭਰਾ ਨੂੰ ਆ ਕੇ ਛਡਾ ਰਿਹਾ ਸੀ ਵੀ ਚੱਲ ਜ਼ਿਆਦਾ ਨਾ ਕੋਈ ਗੱਲਬਾਤ ਵਧੇ, ਤੇ ਉਹਨੇ ਗ੍ਰੰਥੀ ਨੇ ਆਪਣੇ ਖੰਜਰ ਕੱਢਿਆ ਤੇ ਉਹਦੇ ਉੱਤੇ ਭਰਾ ਦੇ ਉੱਤੇ ਉਹਨੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਤੇ ਜਿਹੜਾ ਦੂਜਾ ਭਰਾ ਸੀ ਵਿਚਾਰਾ ਛਡਾਉਣ ਵਾਲਾ, ਉਹਦੇ ਛਾਤੀ ਦੇ ਵਿੱਚ ਖੰਜਰ ਮਾਰ ਮਾਰ ਕੇ, ਖੰਜਰ ਮਾਰ ਮਾਰ ਕੇ ਤੇ ਉਹ ਬੱਚੇ ਨੂੰ ਜਾਨੋਂ ਮਾਰ ਦਿੱਤਾ ਤੇ ਉਸ ਬੱਚੇ ਦੀ ਜੀਵਨ ਲੀਲਾ ਖਤਮ ਹੋ ਗਈ, ਸਮਾਪਤ ਹੋ ਗਿਆ ਜੀ। ਇਹ ਚੀਜ਼ ਨੂੰ ਸੁਣ ਕੇ ਬੜਾ ਦੁੱਖ ਲੱਗਾ, ਮਨ ਨੂੰ ਬਹੁਤ ਠੇਸ ਪਹੁੰਚਿਆ ਵੀ ਭਾਈ ਜਿੱਥੇ ਕਿ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਵਿਦਿਆਲਿਆਂ ਵਿੱਚ ਥਾਵਾਂ ਥਾਵਾਂ 'ਤੇ ਭੇਜਦੇ ਹਾਂ ਵੀ ਗੁਰਮਤਿ ਲਓ, ਸਿੱਖਿਆ ਲਓ, ਪਰ ਇਹ ਜਿਹੜੀ ਬਿਰਤੀ ਆ, ਇਹ ਬਿਰਤੀ ਤੁਰਕਾਂ ਵਾਲੀ ਵਰਤੀ ਗਈ ਆ। ਉਸ ਗ੍ਰੰਥੀ ਵੱਲੋਂ, ਉਸ ਬੰਦੇ ਦੇ ਵੱਲੋਂ ਤੁਰਕਾਂ ਵਾਲੀ ਬਿਰਤੀ ਵਰਤੀ ਗਈ ਆ। ਮੈਂ ਇਹੋ ਕਹਿਣਾ ਚਾਹੁੰਦਾ ਆ ਵੇਖੋ, ਆਪਾਂ ਆਪਣੇ ਬੱਚਿਆਂ ਨੂੰ ਕਿੰਨਾ ਸਿਖਾਉਂਦੇ ਆ, ਕਿੰਨਾ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਤੇ ਲਿਖਾਉਂਦੇ ਆ ਵੀ ਆਪਣਾ ਵੱਡਾ ਹੋ ਕੇ ਕੰਮਕਾਜ ਕਰੂਗਾ ਤੇ ਬ- ਆਪਣੇ ਬੁਢਾਪੇ ਦੇ ਵਿੱਚ ਆਪ ਨੂੰ ਆਪਾਂ ਨੂੰ ਰੋਟੀ ਪਾਣੀ ਦਊਗਾ, ਆਪਣੀ ਜਿਹੜੀ ਆ ਕਿ ਸੇਵਾ ਕਰੂਗਾ। ਤੇ ਉਹ ਮਾੜੀ ਮੋਟੀ ਬਹਿਸ ਹੋਣ ਦੇ ਕਾਰਨ ਦੋ ਹਜ਼ਾਰ ਰੁਪਈਆ ਉਹਨੇ ਲੈਣਾ ਸੀ ਬੱਚੇ ਨੇ, ਪਾਠ ਕੀਤਾ, ਚਲੋ ਲੈਣੇ ਬਣਦੇ ਪੈਸੇ, ਲੈਣੇ ਕਿਉਂ ਨਹੀਂ ਗੇ, ਹੱਕ ਲੈਣਾ, ਪ੍ਰਸ਼ਾਦਾ ਪਾਣੀ ਛਕਣਾ, ਪਾਠ ਕੀਤਾ ਬੱਚੇ ਨੇ। ਤੇ ਉਹ ਉਹਨੇ ਪੈਸੇ ਲੈਣ ਵਾਸਤੇ ਜਦੋਂ ਗਿਆ, ਉਹਨੂੰ ਖੰਜਰ ਮਾਰ ਮਾਰ ਕੇ ਉੱਥੇ ਹੀ ਮਾਰ ਦਿੱਤਾ ਗਿਆ। ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਇਹ ਗੱਲ ਕਹੀ ਸੀ ਮੁਕਤਸਰ ਦੀ ਧਰਤੀ ਉੱਤੇ ਕਿ ਤੁਰਕਾਂ ਦਾ ਤੇ ਸਿੱਖਾਂ ਦਾ ਇਕੱਠਿਆਂ ਦਾ ਸੰਸਕਾਰ ਨਾ ਕਰਿਓ। ਤੇ ਉਹ ਇੰਨੇ ਬਚਨ ਕਰਨ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੇ ਸਿੱਖਾਂ ਨੇ ਤੁਰਕਾਂ ਦਾ ਤੇ ਸਿੱਖਾਂ ਦਾ ਜਿਹੜੇ ਜੰਗ ਦੇ ਵਿੱਚ ਸ਼ਹੀਦ ਹੋਏ, ਉਹਨਾਂ ਦਾ ਇਕੱਠਿਆਂ ਦਾ ਸੰਸਕਾਰ ਕਰਕੇ ਬਹੁਤ ਲੋਹੜਾ ਮਾਰਿਆ। ਤੇ ਮਹਾਰਾਜ ਨੇ ਕਿਹਾ ਵੀ ਹੁਣ ਬਹੁਤ ਵੱਡਾ ਤੁਸੀਂ ਮਾੜਾ ਕਰਮ ਕੀਤਾ ਜੇ, ਇਹਨਾਂ ਨੇ ਹੁਣ ਤੁਹਾਡੇ ਘਰਾਂ ਦੇ ਵਿੱਚ ਹੀ ਜਨਮ ਲੈ ਕੇ, ਇਹਨਾਂ ਨੇ ਤੁਹਾਡੇ ਘਰਾਂ ਦੇ ਵਿੱਚ ਹੀ ਆ ਕੇ ਤੁਹਾਡੇ ਨਾਲ ਹੀ ਇਹਨਾਂ ਨੇ ਇਹੋ ਜਿਹੇ ਕੰਮ ਕਰਨੇ ਆ ਵੀ ਤੁਸੀਂ ਯਾਦ ਰੱਖਿਓ। ਉਹ ਗੱਲਾਂ ਅੱਜ ਯਾਦ ਆ ਰਹੀਆਂ ਮਹਾਰਾਜ ਦੀਆਂ, ਉਹ ਬਚਨ ਮਹਾਰਾਜ ਦੇ ਅੱਜ ਸੱਚ ਹੋਣ ਡਏ ਆ। ਦੱਸ ਕਿੱਡਾ ਕੁ ਲੋਹੜਾ ਵੱਜਾ, ਦੋ ਹਜ਼ਾਰ ਰੁਪਈਆ ਕੀ ਸੀ? ਜੇ ਕੋਈ ਬੱਚੇ ਦੀ ਮਾੜੀ ਮੋਟੀ ਗਲਤੀ ਵੀ ਆਪਾਂ ਮੰਨਦੇ ਆ ਨਾ, ਉਹਦੇ ਉੱਤੇ ਵੱਧ ਤੋਂ ਵੱਧ ਇੱਕ ਅੱਧਾ ਥੱਪੜ ਮਾਰ ਦਿਓ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ। ਐਡੀ ਨੌਬਤ ਆ ਗਈ ਆ ਵੀ ਆਪਣੇ ਖੰਜਰ ਕੱਢ ਕੇ ਤੇ ਬੱਚੇ ਦੀ ਛਾਤੀ ਵਿੱਚ ਮਾਰ ਕੇ ਅਗਲੇ ਨੂੰ ਮਾਰ ਹੀ ਦੇਣਾ, ਅਗਲੇ ਦਾ ਜੀਵਨ ਤਬਾਹ ਕਰ ਦੇਣਾ। ਸੋਲਾਂ ਸਤਾਰਾਂ ਸਾਲ ਦੀ ਉਮਰ, ਅਗਲੇ ਬੱਚੇ ਨੇ ਕੀ ਵੇਖਿਆ ਯਾਰ ਸੰਸਾਰ ਦੇ ਵਿੱਚ? ਕਿੱਡੇ ਕਿੱਡੇ ਲੋਕ ਪਾਪੀ ਹੋ ਗਏ ਨੇ, ਕਿੱਡੇ ਲੋਕ ਮਸੰਦ ਨੇ, ਜਿਹੜੇ ਕਿ ਇੱਕ ਪੈਸਿਆਂ ਦੀ ਖਾਤਰ ਆਪਣੇ ਪਰਿਵਾਰ ਦੇ ਬੱਚਿਆਂ ਵਰਗਿਆਂ, ਆਪਣੇ ਬੱਚਿਆਂ ਵਰਗਿਆਂ ਨੂੰ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਰਹੇ ਨੇ। ਆਪਣੇ ਬੱਚਿਆਂ ਵਰਗੇ ਹੀ ਆ ਬੱਚੇ ਕਿਸੇ ਦੇ, ਜੇ ਮੰਨਿਆ ਜਾਵੇ ਤੇ ਉਹ ਆਪਣੇ ਹੀ ਬੱਚੇ ਹੁੰਦੇ ਆ। ਮੈਂ ਉਹ ਗੱਲ ਕਰ ਰਿਹਾ ਨਾ ਵੀ ਤੁਰਕਾਂ ਵਾਲੀ ਬਿਰਤੀ ਜਿਹੜੀ ਆ ਨਾ, ਕੁਝ ਕੁ ਸਿੱਖਾਂ ਦੇ ਵਿੱਚ ਆ ਚੁੱਕੀ ਆ, ਤੁਰਕ ਬਣ ਚੁੱਕੇ ਨੇ। ਤੁਰਕ ਉਹੀ ਤੁਰਕਾਂ ਵਾਲੇ ਰਾਹ ਦੇ ਉੱਤੇ ਚੱਲਣ ਡੇ ਆ, ਜਿਹੜੇ ਆਪਾਂ ਤੁਰਕਾਂ ਦੇ ਰਾਹ ਤੋਂ ਰੋਕਣ ਦੀ ਕੋਸ਼ਿਸ਼ ਕਰਨ ਡੇ ਬੜੇ ਚਿਰ ਦੀ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਆ ਕਿ ਜਿੱਥੇ ਵੀ ਇਹ ਲੱਭਦਾ ਨਾ, ਪਹਿਲਾਂ ਤਾਂ ਇਹਨੂੰ ਚੰਗੀ ਤਰ੍ਹਾਂ ਵਧੀਆ ਤਰ੍ਹਾਂ ਡਾਂਗ ਫੇਰੋ, ਜਿੰਨੀ ਡਾਂਗ ਫੇਰੀ ਜਾਂਦੀ ਨਾ ਡਾਂਗ ਫੇਰੋ, ਚੰਗੀ ਤਰ੍ਹਾਂ ਇਹਨੂੰ ਛਿੱਤਰ ਪਤਾਣ ਕਰੋ, ਫਿਰ ਫੜ ਕੇ ਕਾਨੂੰਨੀ ਕਾਰਵਾਈ ਕਰੋ ਇਹਦੇ ਤੇ, ਇਹਨੂੰ ਇੱਦਾਂ ਦੀ ਸਜ਼ਾ ਦਿਓ ਵੀ ਜਿਹੜਾ ਕੋਈ ਗਾਂਹ ਬੰਦਾ ਇਹੋ ਜਿਹਾ ਕੰਮ ਕਰ ਨਾ ਸਕੇ। ਤੇ ਬ- ਬੱਚੇ ਜਿਹੜੇ ਆ, ਇੱਕ ਸਾਡਾ ਭਵਿੱਖ ਆ ਪੰਜਾਬ ਦਾ, ਅਗਲੀ ਭਵਿੱਖ ਫਿਊਚਰ ਦੇ ਵਿੱਚ ਸਾਡਾ ਜੋ ਬੱਚੇ ਜਿਹੜੇ ਮਾਂ-ਬਾਪ ਦਾ ਸਹਾਰਾ ਹੁੰਦੇ ਨੇ, ਉਹਨਾਂ ਦੀ ਬ- ਬਜ਼ੁਰਗੀ ਦਾ ਸਮਝ ਲਓ ਲਾਠੀ ਆ ਆਪਣੀ। ਤੇ ਬੱਚਿਆਂ ਦੇ ਉੱਤੇ ਹੀ ਇੱਦਾਂ ਜ਼ੁਲਮ ਹੋਣ ਲੱਗਾ ਤੇ ਫਿਰ ਪਾਠੀ ਕੌਣ ਬਣੂਗਾ, ਗ੍ਰੰਥੀ ਕੌਣ ਬਣੂਗਾ, ਫਿਰ ਕੀਰਤਨੀਆ ਕੌਣ ਸਿੰਘ ਬਣੂਗਾ, ਫਿਰ ਸੇਵਾ ਕੌਣ ਕਰੂਗਾ, ਫਿਰ ਸਿਮਰਨ ਕੌਣ ਕਰੂਗਾ? ਇਸੇ ਕਰਕੇ ਲੋਕ ਆਪੇ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਵਿੱਚ ਕੱਢ ਰਹੇ ਨੇ। ਕੋਈ ਨਿਹੰਗ ਸਿੰਘ ਨਹੀਂ ਬਣਾਉਣ ਦੀ ਕੋਸ਼ਿਸ਼ ਕਰਨ ਡਿਆ, ਕੋਈ ਪਾਠੀ ਨਹੀਂ ਬਣਾਉਣ ਡਿਆ, ਕੋਈ ਗ੍ਰੰਥੀ ਨਹੀਂ ਬਣਾਉਣ ਡਿਆ। ਇਸੇ ਕਾਰਨ ਹੀ ਬਣਾਉਣ ਡਿਆ ਕਿਉਂਕਿ ਕੁਝ ਤੁਰਕ ਜਿਹੜੇ ਆ ਉਹ ਗੁਰੂ ਘਰਾਂ ਦੇ ਵਿੱਚ ਆ ਚੁੱਕੇ ਨੇ, ਚੋਲੇ ਪਾਏ ਉਹਨਾਂ ਨੇ, ਦਮਾਲੇ ਵੀ ਇੱਦਾਂ ਦੇ ਲਗ- ਬੰਨੇ ਹੋਣਗੇ, ਆਪਣੇ ਵਰਗੇ ਹੂ ਹਬੂਹ ਇੱਦਾਂ ਦੇ ਹੋਣਗੇ। ਆਪਾਂ ਨੂੰ ਉਹਨਾਂ ਨੂੰ ਵੇਖਣ ਦੀ, ਪਛਾਣਨ ਦੀ ਲੋੜ ਆ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਰਕ ਕਿਹੜੇ ਵੇਲੇ ਆ ਗਿਆ, ਕਿਹੜੇ ਵੇਲੇ ਤੁਰਕ ਚਲ ਗਿਆ ਆ, ਕਿੱਦਾਂ ਆ ਗੱਲਬਾਤ, ਕੀ ਹਿਸਾਬ ਕਿਤਾਬ ਆ। ਹਾਂ, ਚੱਕਰ ਹੋਣ ਦੇ ਕਾਰਨ ਬਹੁਤ ਸਾਰਾ ਮ- ਬਹੁਤ ਸਾਰਾ ਗੱਲ ਬਹੁਤ ਸਾਰੀ ਮਾੜੀ ਹੋਈ ਆ, ਜਿਹੜਾ ਕਿ ਐਡਾ ਪਿਆਰਾ ਤੇ ਐਡਾ ਸੋਹਣਾ ਸੁਸ਼ੀਲ ਬੱਚਾ ਸੀ, ਜਿਹੜਾ ਮਾਰ ਕੇ ਮੌਤ ਦੇ ਘਾਟ ਉਤਾਰ ਕੇ ਉਸ ਪਾਪੀ ਦੇ ਵੱਲੋਂ, ਉਹ ਦੁਸ਼ਟ ਦੇ ਵੱਲੋਂ ਉਸ ਨੂੰ ਸੁੱਟ ਦਿੱਤਾ ਗਿਆ। ਤੇ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਵੀ ਵੱਧ ਤੋਂ ਵੱਧ ਜਿੱਥੇ ਵੀ ਫੜਿਆ ਜਾਂਦਾ ਨਾ, ਪਹਿਲਾਂ ਤਾਂ ਇਹਦੀ ਚੰਗੀ ਤਰ੍ਹਾਂ ਗਿੱਦੜ ਕੁੱਟ ਕਰੋ ਤੇ ਗਿੱਦੜ ਕੁੱਟ ਕਰਕੇ ਤੇ ਛਿੱਤਰ ਜਿੰਨੇ ਵੱਜਦੇ ਮਾਰੋ ਤੇ ਮਾਰ ਕੇ ਛਿੱਤਰ ਤੇ ਇਹਨੂੰ ਪੁੱਠਾ ਕਰਕੇ ਲਟਕਾ ਕੇ ਜੇਲ੍ਹ 'ਚ ਸੁੱਟਿਆ ਜਾਵੇ। ਤੇ ਜਿਹੜੇ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਜੇਲ੍ਹ ਦੇ ਵਿੱਚ ਵੀਰ ਨੇ ਬੈਠੇ ਨੇ, ਉੱਥੇ ਵੀ ਫੜ ਕੇ ਉਹਨੂੰ ਛਿੱਤਰ ਫੇਰਿਓ ਚੰਗੀ ਤਰ੍ਹਾਂ, ਕਿਉਂਕਿ ਜਿਹੜਾ ਬੰਦਾ ਇਹੋ ਜਿਹਾ ਕੰਮ ਨਾ ਕਰ ਸਕੇ ਗਾਂਹ ਤੋਂ ਗਾਂਹ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹੋ ਸਾਡਾ ਭਵਿੱਖ ਨੇ। ਤੇ ਬਹੁਤ ਸਾਰੀ ਮਾੜੀ ਗੱਲ ਹੋਈ ਆ ਵੀ ਸੋਚ ਕੇ ਵੀ ਬੜਾ ਮਨ ਨੂੰ ਠੇਸ ਪਹੁੰਚਿਆ ਵੀ ਇੱਦਾਂ ਦੇ ਕੰਮ ਹੋਣ ਲੱਗੇ ਆ ਤਾਂ ਫੇਰ ਸਰ ਗਿਆ ਪੰਜਾਬ ਦਾ। ਤੇ ਆਪੋ ਆਪਣੇ ਬੱਚਿਆਂ ਨੂੰ ਸੇਫ ਰੱਖੋ ਬਾਈ। ਜਿਹੜੇ ਇਹੋ ਜਿਹੇ ਤੁਰਕ ਬਿਰਤੀ ਵਾਲੇ ਲੋਕ ਆ, ਉਹਨਾਂ ਦੇ ਕੋਲ ਆਪਣੇ ਬੱਚਿਆਂ ਨੂੰ ਬਿਲਕੁਲ ਨਾ ਘਲਾਓ। ਤੇ ਜੇਕਰ ਬੱਚਿਆਂ ਨੂੰ ਘਲਾਉਣਾ ਵੀ ਆ ਤੇ ਬੜੇ ਸੋਚ ਸਮਝ ਕੇ ਘਲਾਓ, ਵੇਖ ਚਾਖ ਕੇ ਘਲਾਓ, ਕਿਉਂਕਿ ਤੁਰਕ ਮਸੰਦ ਗੋਲਕਾਂ ਦੇ ਬਹਿਣ ਵਾਲੇ ਕੁਝ ਕੁ ਲੋਕ ਜਿਹੜੇ ਸਿਰਫ ਗੋਲਕਾਂ ਨੂੰ ਪ੍ਰੇਮ ਕਰਦੇ ਆ, ਹੋਰ ਕਿਸੇ ਨੂੰ ਪ੍ਰੇਮ ਨਹੀਂ ਕਰਦੇ, ਹੋਰ ਕੋਈ ਕਿਸੇ ਦੀ ਗੱਲਬਾਤ ਨਹੀਂ, ਸਿਰਫ ਗੋਲਕ ਦੇ ਵਿੱਚ ਪੈਸਾ ਚਾਹੀਦਾ ਉਹਨਾਂ ਨੂੰ। ਤੇ ਗੁਰੂ ਘਰ ਵੀ ਪੰਜ ਪੰਜ ਛੇ ਛੇ ਬਣਾਏ ਹੋਏ ਆ। ਜੇਕਰ ਇੱਕ ਗੁਰੂ ਘਰ ਬਣਿਆ ਹੋਵੇ ਤੇ ਆਪੇ ਇਹਨਾਂ ਦੀ ਜਿਹੜੀ ਬਿਰਤੀ ਹੈ ਜਿਹੜੀ ਸਹੀ ਟਿਕਾਣੇ 'ਤੇ ਰਵੇ। ਤੇ ਹੁਣ ਮਸਲਾ ਇੱਥੇ ਗੋਲਕਾਂ ਦਾ, ਮਸਲਾ ਇੱਥੇ ਪੈਸਿਆਂ ਦਾ, ਚੜ੍ਹਾਵਿਆਂ ਦਾ। ਤੇ ਜੇ ਯਾਰ ਹੁਣ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ, ਜਿੱਡੀ ਮਰਜ਼ੀ ਬੱਚੇ ਦੀ ਗਲਤੀ ਹੋਵੇ, ਜਿੱਡਾ ਮਰਜ਼ੀ ਬੱਚੇ ਨੇ ਗੁਨਾਹ ਕੀਤਾ ਹੋਵੇ, ਇਹ ਨਹੀਂ ਵੀ ਉਹ ਬੱਚੇ ਨੂੰ ਖੰਜਰ ਕੱਢ ਕੇ ਉਹਦੀ ਛਾਤੀ ਵਿੱਚ ਮਾਰ ਕੇ ਤੇ ਉਸ ਨੂੰ ਥਾਂ ਹੀ ਸੁੱਟ ਦਿੱਤਾ ਜਾਵੇ। ਤੇ ਇਹਦੇ ਨਾਲ ਬੜਾ ਵੀ ਬੜਾ ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਆ ਵੀ ਵੀਰਾਂ ਤੇ ਭਰਾਵਾਂ ਨੂੰ, ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਜਿੰਨੀ ਵੀ ਹੋ ਸਕਦੀ ਕਰੜੀ ਤੋਂ ਕਰੜੀ ਸਖਤ ਤੋਂ ਸਖਤ ਸਜ਼ਾ ਦੇ ਦਿੱਤੀ ਜਾਵੇ, ਤਾਂ ਜਾ ਕੇ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਠੋਕ ਕੇ ਰੱਖਿਆ ਜਾਵੇ ਇਹੋ ਜਿਹੇ ਬੰਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।